ਆਇਰਲੈਂਡ ਦੀ ਰਾਜਧਾਨੀ Dublin, ਜੋ ਆਪਣੇ ਸੱਭਿਆਚਾਰਕ ਵਿਭਿੰਨਤਾ ਅਤੇ ਸਵਾਗਤੀ ਮਾਹੌਲ ਦੇ ਲਈ ਦੁਨੀਆ ਭਰ ਵਿੱਚ ਮਸ਼ਹੂਰ ਹੈ, ਹਾਲ ਵਿੱਚ ਇੱਕ ਦੁਖਦਾਈ ਤੇ ਸਦਮੇ ਵਾਲੀ ਘਟਨਾ ਦੇ ਨਾਲ ਸੁਰਖੀਆਂ ਵਿੱਚ ਆਇਆ। 19 ਜੁਲਾਈ ਦੀ ਸ਼ਾਮ ਨੂੰ Dublin ਦੇ ਟੈਲਾਘਟ ਇਲਾਕੇ ਦੇ ਵਿੱਚ ਇੱਕ 40 ਸਾਲ ਦੇ ਭਾਰਤੀ ਮੂਲ ਦੇ ਵਿਅਕਤੀ ਤੇ ਨਸਲੀ ਹਮਲੇ ਨੇ ਨਾ ਸਿਰਫ ਭਾਰਤੀ ਭਾਈਚਾਰੇ ਸਗੋਂ ਸਮੁੱਚੇ ਸਮਾਜ ਨੂੰ ਹੈਰਾਨ ਕਰ ਦਿੱਤਾ। ਇਸ ਘਟਨਾ ਨੂੰ ਨਸਲੀ ਹਿੰਸਾ ਦਾ ਨਾਂ ਦਿੱਤਾ ਗਿਆ, ਜਿਸ ਦੇ ਵਿੱਚ ਇੱਕ ਨੌਜਵਾਨਾਂ ਦੇ ਗਿਰੋਹ ਨੇ ਭਾਰਤੀ ਮੂਲ ਦੇ ਵਿਅਕਤੀ ਨੂੰ ਨਿਸ਼ਾਨਾ ਬਣਾਇਆ। ਇਸ ਘਟਨਾ ਨੇ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਭਾਰਤੀਆਂ ਦੀ ਸੁਰੱਖਿਆ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਹਮਲੇ ਦੀ ਇਹ ਘਟਨਾ 19 ਜੁਲਾਈ ਦੀ ਸ਼ਾਮ 6 ਵਜੇ ਕਰੀਬ Dublin ਦੇ ਟੈਲਗਟ ਇਲਾਕੇ ਦੇ ਵਿੱਚ Parkhill Road ਤੇ ਵਾਪਰੀ। ਜਾਣਕਾਰੀ ਦੇ ਮੁਤਾਬਿਕ 15 ਤੋਂ 16 ਸਾਲ ਦੀ ਉਮਰ ਦੇ 10 ਤੋਂ 13 ਨੌਜਵਾਨਾਂ ਨੇ ਇੱਕ ਭਾਰਤੀ ਮੂਲ ਦੇ ਸ਼ਖਸ ਤੇ ਹਮਲਾ ਕਰ ਦਿੱਤਾ, ਜੋ ਸਿਰਫ 3 ਹਫ਼ਤੇ ਪਹਿਲਾਂ ਹੀ ਆਇਰਲੈਂਡ ਪਹੁੰਚਿਆ ਸੀ ਅਤੇ ਐਮਾਜ਼ਨ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਹਮਲਾਵਰਾਂ ਨੇ ਉਸ ਤੇ ਚਾਕੂ ਦੇ ਨਾਲ ਹਮਲਾ ਕੀਤਾ, ਬੇਰਹਿਮੀ ਦੇ ਨਾਲ ਕੁੱਟਿਆ ਤੇ ਉਸ ਦੇ ਕੱਪੜੇ ਪਾੜ ਕੇ ਉਸ ਨੂੰ ਬੇਇੱਜ਼ਤ ਕੀਤਾ। ਇਸ ਦੌਰਾਨ ਉਸ ਦੇ ਚਿਹਰੇ, ਬਾਹਾਂ ਅਤੇ ਲੱਤਾਂ ਤੇ ਗੰਭੀਰ ਸੱਟਾਂ ਲੱਗੀਆਂ ਅਤੇ ਉਹ ਖੂਨ ਦੇ ਨਾਲ ਲਥਪਥ ਪਾਇਆ ਗਿਆ। ਇੱਕ ਚਸ਼ਮਦੀਦ, ਜਿਸ ਨੇ ਇਸ ਘਟਨਾ ਨੂੰ ਦੇਖਿਆ, ਉਸਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਮਲਾਵਰਾਂ ਨੇ ਵਿਅਕਤੀ ਦੇ ਬੈਂਕ ਕਾਰਡ, ਫੋਨ ਅਤੇ ਉਸਦੇ ਪੈਰਾਂ ਦੇ ਵਿੱਚ ਪਾਈਆਂ ਜੁੱਤੀਆਂ ਤੱਕ ਚੋਰੀ ਕਰ ਲਈਆਂ। ਇੱਕ ਮਹਿਲਾ ਨੇ ਦੱਸਿਆ ਕਿ ਉਸਨੇ ਇਸ ਵਿਅਕਤੀ ਨੂੰ ਸੜਕ ਤੇ ਖੂਨ ਦੇ ਨਾਲ ਲਥਪਥ ਤੇ ਸਦਮੇ ਦੇ ਵਿੱਚ ਦੇਖਿਆ। ਉਸਨੇ ਤੁਰੰਤ ਮਦਦ ਦੇ ਲਈ ਪੁਕਾਰਿਆ ਤੇ ਸਥਾਨਕ ਲੋਕਾਂ ਨੇ ਵੀ ਵਿਅਕਤੀ ਦੀ ਸਹਾਇਤਾ ਕੀਤੀ। ਵਿਅਕਤੀ ਨੂੰ ਤੁਰੰਤ ਟੈਲਾਗਟ ਯੂਨੀਵਰਸਿਟੀ ਦੇ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਸ ਨੂੰ 20 ਜੁਲਾਈ ਨੂੰ ਛੁੱਟੀ ਦੇ ਦਿੱਤੀ ਗਈ। ਹਮਲਾਵਰਾਂ ਨੇ ਇਸ ਵਿਅਕਤੀ ਤੇ ਗਲਤ ਇਲਜ਼ਾਮ ਲਗਾਇਆ ਸੀ ਕਿ ਉਹ ਨੇੜਲੇ ਪਾਰਕ ਦੇ ਵਿੱਚ ਬੱਚਿਆਂ ਦੇ ਨਾਲ ਗਲਤ ਵਿਹਾਰ ਕਰ ਰਿਹਾ ਸੀ। ਇਹ ਇਲਜ਼ਾਮ social ਮੀਡੀਆ ਤੇ ਵੀ ਫੈਲਾਏ ਗਏ, ਖਾਸ ਕਰਕੇ ਕੁਝ ਨਸਲਵਾਦੀ ਤੇ ਪ੍ਰਵਾਸ ਵਿਰੋਧੀ ਸੰਗਠਨਾਂ ਦੇ ਵੱਲੋਂ। ਹਾਲਾਂਕਿ ਪੁਲਿਸ ਨੇ ਸਪਸ਼ਟ ਕੀਤਾ ਹੈ ਕਿ ਇਹ ਸਾਰੇ ਦੋਸ਼ ਬਿਲਕੁਲ ਝੂਠੇ ਤੇ ਬੇਬੁਨਿਆਦ ਸਨ ਅਤੇ ਵਿਅਕਤੀ ਨੇ ਕੋਈ ਵੀ ਅਜਿਹਾ ਕੰਮ ਨਹੀਂ ਕੀਤਾ। ਪੁਲਿਸ ਅਤੇ ਸਥਾਨਕ ਨੇਤਾਵਾਂ ਨੇ ਇਸ ਹਮਲੇ ਨੂੰ ਨਸਲੀ ਹਿੰਸਾ ਦੇ ਨਾਲ ਜੋੜਿਆ ਤੇ ਇਸ ਨੂੰ ਹੇਟ ਕ੍ਰਾਈਮ ਦੇ ਵਜੋਂ ਜਾਂਚਿਆ ਜਾ ਰਿਹਾ ਹੈ। ਇਸ ਘਟਨਾ ਨੇ ਸਥਾਨਕ ਤੇ ਅੰਤਰਰਾਸ਼ਟਰੀ ਪੱਧਰ ਤੇ ਤਿੱਖੀ ਪ੍ਰਤੀਕਿਰਿਆਵਾਂ ਨੂੰ ਜਨਮ ਦਿੱਤਾ ਹੈ। ਆਇਰਲੈਂਡ ਦੇ ਵਿੱਚ ਭਾਰਤੀ ਰਾਜਦੂਤ ਅਖਿਲੇਸ਼ ਮਿਸ਼ਰਾ ਨੇ social ਮੀਡੀਆ ਪਲੇਟਫਾਰਮ X ਤੇ ਇਸ ਹਮਲੇ ਦੀ ਸਖਤ ਨਿਖੇਧੀ ਕੀਤੀ ਹੈ ਅਤੇ ਕੁਝ ਆਇਰਿਸ਼ ਮੀਡੀਆ ਸੰਸਥਾਵਾਂ ਜਿਵੇਂ ਕਿ RTE ਦੀ ਕਵਰੇਜ ਤੇ ਸਵਾਲ ਚੁੱਕੇ ਨੇ। ਉਹਨਾਂ ਨੇ ਆਇਰਿਸ਼ ਪੁਲਿਸ ਤੇ ਸਥਾਨਕ ਲੋਕਾਂ ਦੇ ਸਹਿਯੋਗ ਦੇ ਲਈ ਧੰਨਵਾਦ ਵੀ ਜ਼ਾਹਿਰ ਕੀਤਾ ਹੈ ਤੇ ਹਮਲਾਵਰਾਂ ਨੂੰ ਨਿਆਂ ਦੇ ਕਟਹਿਰੇ ਦੇ ਵਿੱਚ ਲਿਆਉਣ ਦੀ ਮੰਗ ਕੀਤੀ ਹੈ। ਸਥਾਨਕ ਸਿਆਸਤਦਾਨਾਂ ਨੇ ਵੀ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ। ਫਾਈਨ ਗੇਲ ਪਾਰਟੀ ਦੀ ਕੌਂਸਲਰ ਬੇਬੀ ਪੈਪਰਡਨ ਨੇ ਪੀੜਤ ਦੇ ਨਾਲ ਮੁਲਾਕਾਤ ਕਰਕੇ ਦੱਸਿਆ ਹੈ ਕਿ ਉਹ ਸਦਮੇ ਦੇ ਵਿੱਚ ਹੈ ਤੇ ਗੱਲ ਕਰਨ ਦੀ ਸਥਿਤੀ ਵਿੱਚ ਨਹੀਂ ਹੈ। ਉਹਨਾਂ ਨੇ ਟੈਲਾਗਾਟ ਦੇ ਵਿੱਚ ਪੁਲਿਸ ਦੀ ਗਸ਼ਤ ਵਧਾਉਣ ਦੀ ਵੀ ਮੰਗ ਕੀਤੀ ਹੈ, ਕਿਉਂਕਿ ਅਜਿਹੀਆਂ ਘਟਨਾਵਾਂ ਇਸ ਇਲਾਕੇ ਵਿੱਚ ਪਹਿਲਾਂ ਵੀ ਕਈ ਵਾਰ ਵਾਪਰ ਚੁੱਕੀਆਂ ਨੇ। ਸਿਨ ਫੈਨ ਦੀ ਸੰਸਦ ਮੈਂਬਰ ਸੀਨ ਕ੍ਰੋਵ ਨੇ ਇਸ ਹਮਲੇ ਨੂੰ ਘਿਨਾਉਣਾ ਅਤੇ ਅਸਵੀਕਾਰਯੋਗ ਕਰਾਰ ਦਿੱਤਾ ਹੈ ਅਤੇ ਕਿਹਾ ਹੈ ਕਿ ਪਹਿਲੀ ਘਟਨਾ ਨਹੀਂ ਹੈ, ਪਰ ਇਸ ਨੂੰ ਆਖਰੀ ਹੋਣਾ ਚਾਹੀਦਾ ਹੈ। ਇਸ ਘਟਨਾ ਦੇ ਵਿਰੋਧ ਦੇ ਵਿੱਚ ਸਥਾਨਕ ਭਾਈਚਾਰੇ ਨੇ 25 ਜੁਲਾਈ ਨੂੰ ਟੈਲਾਗੜ੍ਹ ਦੇ ਟਰੀ ਪਾਰਕ ਰੋਡ ਤੇ ਸਥਿਤ ਇੱਕ ਸਟੈਂਡ ਅਗੇਂਸਟ ਰੇਸਿਜ਼ਮ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਹੈ।
ਇਹ ਪ੍ਰਦਰਸ਼ਨ United Against Racism and Dublin South West Together ਦੇ ਵੱਲੋਂ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਦਾ ਮਕਸਦ ਪ੍ਰਵਾਸੀਆਂ ਦੇ ਨਾਲ ਇਕਜੁੱਟਤਾ ਪ੍ਰਗਟ ਕਰਨਾ ਹੈ ਤੇ ਨਸਲਵਾਦ ਦੇ ਖਿਲਾਫ ਆਵਾਜ਼ ਨੂੰ ਬੁਲੰਦ ਕਰਨਾ ਹੈ। ਇਸ ਘਟਨਾ ਨੇ ਆਇਰਲੈਂਡ ਦੇ ਵਿੱਚ ਵੱਧ ਰਹੇ ਨਸਲਵਾਦੀ ਹਮਲਿਆਂ ਦੇ ਮੁੱਦੇ ਨੂੰ ਉਜਾਗਰ ਕੀਤਾ ਹੈ। ਭਾਰਤੀ ਰਾਜਦੂਤ ਅਖਿਲੇਸ਼ ਮਿਸ਼ਰਾ ਦੇ ਮੁਤਾਬਿਕ ਪਿਛਲੇ 3 ਸਾਲਾਂ ਦੇ ਵਿੱਚ ਆਇਰਲੈਂਡ ਦੇ ਵਿੱਚ ਵਿਦੇਸ਼ੀਆਂ, ਖਾਸ ਕਰਕੇ ਏਸ਼ੀਅਨ ਅਤੇ ਅਫਰੀਕਨ ਮੂਲ ਦੇ ਲੋਕਾਂ ਦੇ ਖਿਲਾਫ ਹਮਲਿਆਂ ਦੇ ਵਿੱਚ ਵਾਧਾ ਹੋਇਆ ਹੈ। ਆਇਰਲੈਂਡ ਦੇ ਵਿੱਚ ਲਗਭਗ 1 ਲੱਖ ਭਾਰਤੀ ਰਹਿੰਦੇ ਨੇ, ਜੋ ਜ਼ਿਆਦਾਤਰ IT, ਸਿਹਤ ਸੰਭਾਲ ਅਤੇ ਹੋਰ ਮਹੱਤਵਪੂਰਨ ਖੇਤਰਾਂ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਭਾਰਤੀ ਭਾਈਚਾਰੇ ਦੇ ਵਿੱਚ ਅਸੁਰੱਖਿਆ ਅਤੇ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਆਇਰਿਸ਼ ਜਸਟਿਸ ਮੰਤਰੀ ਜਿਮ ਓ ਕੈਲਾਗਨ ਨੇ ਵੀ ਇਸ ਮਾਮਲੇ ਤੇ ਚਿੰਤਾ ਜ਼ਾਹਿਰ ਕੀਤੀ ਹੈ। ਇਹ ਘਟਨਾ ਸਾਨੂੰ ਇਹ ਸੋਚਣ ਦੇ ਲਈ ਮਜਬੂਰ ਕਰਦੀ ਹੈ ਕਿ ਵਿਭਿੰਨਤਾ ਤੇ ਸਹਿਣਸ਼ੀਲਤਾ ਵਰਗੀਆਂ ਵੱਡੀਆਂ-ਵੱਡੀਆਂ ਗੱਲਾਂ ਕਰਨ ਵਾਲੇ ਸਮਾਜਾਂ ਦੇ ਵਿੱਚ ਨਸਲਵਾਦ ਦੀਆਂ ਜੜ੍ਹਾਂ ਕਿੰਨੀਆਂ ਡੂੰਘੀਆਂ ਨੇ। ਇਸ ਦੇ ਨਾਲ ਸਾਨੂੰ ਇਹ ਵੀ ਸਿਖਾਇਆ ਗਿਆ ਹੈ ਕਿ ਸਮਾਜਿਕ ਸਦਭਾਵਨਾ ਅਤੇ ਸੁਰੱਖਿਆ ਲਈ ਸਭ ਨੂੰ ਮਿਲ ਕੇ ਕੰਮ ਕਰਨਾ ਪਵੇਗਾ। ਸਥਾਨਕ ਭਾਈਚਾਰੇ ਦੀ ਇਕਜੁੱਟਤਾ ਅਤੇ ਪ੍ਰਦਰਸ਼ਨ ਦੀ ਯੋਜਨਾ ਇਹ ਦਰਸਾਉਂਦੀ ਹੈ ਕਿ ਟੈਲਾਗਾਟ ਦੇ ਲੋਕ ਨਸਲਵਾਦ ਤੇ ਹਿੰਸਾ ਦੇ ਖਿਲਾਫ ਖੜੇ ਨੇ ਤੇ ਆਪਣੇ ਪ੍ਰਵਾਸੀ ਗੁਆਂਢੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ ਚਾਹੁੰਦੇ ਨੇ।